ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ। ਡਾਕਟਰ BR Ambedkar ਜਿੰਦਾਬਾਦ, ਡਾਕਟਰ BR Ambedkar ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ
ਹਾਏ ਹਾਏ।
ਅਮਿਤ ਸ਼ਾਹ ਹਾਏ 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 ਹਾਏ। ਅਮਿਤ ਸ਼ਾਹ ਹਾਏ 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 ਹਾਏ। ਅਮਿਤ ਸ਼ਾਹ ਹਾਏ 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 ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਹਾਏ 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 ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਅਸਤੀਫਾ ਦੇਵੇ, ਅਸਤੀਫਾ ਦੇਵੇ, ਅਸਤੀਫਾ ਦੇਵੇ। ਅਮਿਤ ਸ਼ਾਹ ਅਸਤੀਫਾ ਦੇਵੇ, ਅਸਤੀਫਾ ਦੇਵੇ, ਅਸਤੀਫਾ ਦੇਵੇ।
ਗੱਲ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜਾ ਸਾਡੀ ਆਵਾਜ਼ ਬੁਲੰਦ ਕਰਨ ਲਈ ਅੱਜ ਸਾਡੇ ਵਿੱਚ ਸ਼ਾਮਿਲ ਹੋਏ ਆ। ਅਸੀਂ ਬੀਜੇਪੀ ਨੂੰ ਆ ਦੱਸਿਆ ਚਾਹੁੰਦੇ ਹਾਂ ਕਿ ਜਿਹੜਾ ਦੇਸ਼ ਹੈ ਕਨਸਟੀਟਿਊਸ਼ਨ ਦੇ ਮੁਤਾਬਿਕ ਚੱਲੂਗਾ, ਆਰਐਸਐਸ ਦੇ ਵਿਧਾਨ ਦੇ ਮੁਤਾਬਿਕ ਨਹੀਂ ਚੱਲੂਗਾ। ਜਿਹੜਾ ਅਮਿਤ ਸ਼ਾਹ ਨੇ ਜਿਹੜੀ ਮਾੜੀ ਸ਼ਬਦਾਵਲੀ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਵਰਤੀ ਹੈ, ਉਹਦੇ ਲਈ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੇਰਾ ਮੰਨਣਾ ਹੈ ਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹਨਾਂ ਤੋਂ ਆ ਬਰਦਾਸ਼ਤ ਨਹੀਂ ਹੁੰਦਾ ਕਿ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਨੇ ਕਿੱਦਾਂ ਸਾਰਿਆਂ ਨੂੰ ਬਰਾਬਰੀ ਦਾ ਦਰਜਾ ਦੇ ਦਿੱਤਾ, ਕਿੱਦਾਂ ਪੜ੍ਹਾਈ ਸਾਰਿਆਂ ਲਈ ਇੱਕ ਬਰਾਬਰ ਕਰ ਦਿੱਤੀ, ਕਿੱਦਾਂ ਆਮ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਕਿੱਦਾਂ ਘਰਾਂ ਵਿੱਚ ਨੌਕਰੀਆਂ ਦੇ ਦਿੱਤੀਆਂ। ਆ ਜਿਹੜੀ ਬੀਜੇਪੀ ਦੀ ਸੋਚ ਹੈ, ਆ ਇਹਨਾਂ ਨੇ ਮਖੌਟਾ ਤਾਂ ਐ ਪਾਇਆ ਹੋਇਆ ਕਿ ਆ ਮਹਾਤਮਾ ਗਾਂਧੀ ਦੀ ਸੋਚ ਤੇ ਚੱਲਦੇ ਪਏ ਆ, ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲਦੇ ਪਏ ਆ। ਜੋ ਪਾਰਲੀਮੈਂਟ ਵਿੱਚ ਹੋਇਆ, ਜੋ ਰਾਜਿਆ ਸਭਾ ਵਿੱਚ ਅਮਿਤ ਸ਼ਾਹ ਨੇ ਕਿਹਾ, ਉੱਥੋਂ ਇਹਨਾਂ ਦਾ ਮਖੌਟਾ ਉਤਰ ਗਿਆ। ਅੱਜ ਦੇ ਦਿਨ ਪਤਾ ਲੱਗਦਾ ਪਿਆ ਬੀਜੇਪੀ ਦੀ ਕੀ ਸੋਚ ਆ। ਔਰ ਸਭ ਤੋਂ ਮਾੜੀ ਗੱਲ ਆ ਹੈ ਕਿ ਅਗਰ ਇਹਨਾਂ ਦੇ ਹੋਮ ਮਿਨਿਸਟਰ ਨੇ ਕੁਝ ਮਾੜੀ ਗੱਲ ਕਹੀ ਸੀਗੀ, ਉਸ ਤੋਂ ਬਾਅਦ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਮੋਦੀ ਸਾਹਿਬ, ਉਹ ਵੀ ਉਹਦੀ ਗੱਲ ਨੂੰ ਹੀ ਪੂਰਦੇ ਪਏ ਆ ਔਰ ਉਹਨੂੰ ਸਹੀ ਕਰਦੇ ਪਏ ਆ। ਉਹਦੇ ਖਿਲਾਫ Congress party ਨੇ ਪ੍ਰਦਰਸ਼ਨ ਕੀਤਾ। ਦੇਸ਼ ਵਿੱਚ ਹਰ ਜਗ੍ਹਾ ਪ੍ਰਦਰਸ਼ਨ ਹੁੰਦਾ ਪਿਆ। ਔਰ ਮੈਂ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਵਾਅਦਾ ਕਰਿਆ ਚਾਹੁੰਦਾ, Congress party ਤੁਹਾਡੇ ਨਾਲ ਵਾਅਦਾ ਕਰਿਆ ਚਾਹੁੰਦੀ ਹੈ ਕਿ ਲੋਕਾਂ ਦੀ ਆਵਾਜ਼ ਚੱਕਣ ਲਈ ਚਾਹੇ ਪਾਰਲੀਮੈਂਟ ਦੀ ਗੱਲ ਹੋਵੇ, ਚਾਹੇ ਸੜਕਾਂ ਦੀ ਗੱਲ ਹੋਵੇ, ਅਸੀਂ ਆਵਾਜ਼ ਆਪਣੀ ਬੁਲੰਦ ਕਰਦੇ ਰਵਾਂਗੇ।
ਲੀਗਲੀ ਤੌਰ ਤੇ ਕੋਰਟ ਵਿੱਚ ਵੀ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਜਿੱਥੇ ਜਾਣ ਦੀ ਲੋੜ ਉੱਥੇ ਵੀ ਜਾਵਾਂਗੇ, ਸੜਕਾਂ ਤੇ ਵੀ ਉਤਰਾਂਗੇ ਤੇ ਪਾਰਲੀਮੈਂਟ ਵਿੱਚ ਵੀ ਆਵਾਜ਼ ਬੁਲੰਦ ਕਰਦੇ ਰਵਾਂਗੇ। ਹਾਂ, ਜਿਹੜੀ ਬੀਜੇਪੀ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ, ਜਿਹੜਾ ਰਾਹੁਲ ਗਾਂਧੀ ਜੀ ਤੇ ਉਹਨਾਂ ਨੇ ਪਰਚਾ ਕੀਤਾ, ਅੱਦਾਂ ਦੇ ਚਾਹੇ ਪੂਰੇ ਦੇਸ਼ ਵਿੱਚ ਸਮੂਹ Congress party ਦੇ ਪਰਚੇ ਕਰ ਦੇਣ, ਪਰ ਅਸੀਂ ਦੇਸ਼ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਗਲਤ ਸੋਚਾਂ ਹੈਗੀਆਂ, ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਵਾਂਗੇ।
ਅਗਲਾ ਕੀ ਏਜੰਡਾ? ਮੈਮੋਰੰਡਮ ਦੇਣ ਦੇ ਬਾਅਦ ਅਗਲਾ ਕੀ ਐਕਸ਼ਨ ਹੋਵੇਗਾ ਕਾਂਗਰਸ ਦਾ?
ਅਸੀਂ ਅੱਜ ਮੈਮੋਰੰਡਮ ਦੇਵਾਂਗੇ, ਉਸ ਤੋਂ ਬਾਅਦ ਪਾਰਟੀ ਪਲੇਟਫਾਰਮ ਤੇ ਜੋ ਨੈਕਸਟ ਏਜੰਡਾ ਆਂਦਾ, ਚਾਹੇ ਉਹ ਪੂਰੇ ਦੇਸ਼ ਵਿੱਚ ਹੜਤਾਲ ਕਰਨੀ ਪਵੇ, ਚਾਹੇ ਸਾਨੂੰ ਘਰ ਘਰ ਜਾਣਾ ਪਵੇ, ਪਰ ਬਾਬਾ ਸਾਹਿਬ ਅੰਬੇਦਕਰ ਦੀ ਜੋ ਸੋਚ ਹੈਗੀ ਹੈ, ਜਿਹਨੂੰ ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਸੋਚ ਨੂੰ ਅਸੀਂ ਚੱਕ ਕੇ ਰੱਖਾਂਗੇ ਔਰ ਜਿਹੜਾ ਕਨਸਟੀਟਿਊਸ਼ਨ ਉਹਨੂੰ ਬਚਾਉਣ ਲਈ ਚਾਹੇ ਸੜਕਾਂ ਤੇ ਜਾਣਾ ਪਵੇ, ਲੀਗਲੀ ਤੌਰ ਤੇ ਕੋਰਟ ਵਿੱਚ ਜਾਣਾ ਪਵੇ, ਚਾਹੇ ਪਾਰਲੀਮੈਂਟ ਵਿੱਚ ਜਾਵੇ, ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਵਾਂਗੇ।